ਪੰਜਾਬ ਸਰਕਾਰ, ਪੰਜਾਬ ਪੁਲਿਸ ਨਸ਼ਿਆਂ ਦੇ ਖਿਲਾਫ ਜਿਹੜਾ ਅਭਿਆਨ ਚਲਾਇਆ ਹੈ, ਯੁੱਧ ਨਸ਼ਿਆਂ ਦੇ ਖਿਲਾਫ, ਉਸਕੇ ਤਹਿਤ ਸਤਰਾਣਾ ਪੁਲਿਸ ਨੂੰ ਬੜੀ ਕਾਮਯਾਬੀ ਮਿਲੀ ਹੈ। ਜਸਪਾਲ ਸਿੰਘ ਜੀ ਹੈ ਜਿਨ੍ਹਾਂ ਨੇ 90 ਬੋਰੀਆਂ ਚੂਰਾ ਪੋਸਤ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹ ਦੇਖੋ ਤੁਸੀਂ, ਬੜਾ ਟਰਾਲਾ ਹੈ, ਇਸ ਦੇ ਵਿੱਚ ਇਹ bhuki ਲੈ ਕੇ ਆਈ ਜਾ ਰਹੀ ਸੀ। ਇਹ ਟਰਾਲਾ ਕਥਿਤ ਇਸ ਦੇ ਵਿੱਚ ਇੱਕ ਆਰੋਪੀ ਹੈ ਜਿਹੜਾ ਕਿ ਇੱਥੇ ਗੋਲਾ ਜੀ ਦੇ ਨਾਲ ਇੱਕ ਪਿੰਡ ਹੈ, ਉੱਥੇ ਰਹਿਣ ਵਾਲਾ ਹੈ ਔਰ ਕਥਿਤ ਆਰੋਪੀ ਨੂੰ ਪੁਲਿਸ ਨੇ ਸਤਰਾਣਾ ਕੇ ਨਜ਼ਦੀਕ ਜਿਸ ਟਾਈਮ ਇਹ ਪਾਤੜਾਂ ਸਾਈਡ ਉਧਰੋਂ ਸਤਰਾ ਖਨੌਰੀ ਪਾਸਿਓਂ ਆ ਰਿਹਾ ਸੀ ਤਾਂ ਇਸ ਨੂੰ ਕਾਬੂ ਕੀਤਾ। ਜਸਪਾਲ ਸਿੰਘ ਸਤਰਾਣਾ ਪੁਲਿਸ ਸਟੇਸ਼ਨ ਇੰਚਾਰਜ ਜਿਨ੍ਹਾਂ ਜਾਣਕਾਰੀ ਦਿੱਤੀ ਕਿ ਇਸ ਨੂੰ ਟਰਾਲੇ ਸਮੇਤ ਕਾਬੂ ਕੀਤਾ। ਟਰਾਲੇ ਦੇ ਵਿੱਚ 90 ਬੋਰੀਆਂ bhuki ਚੂਰਾ ਪੋਸਤ ਲੈ ਕੇ ਆ ਰਿਹਾ ਸੀ। ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਸਮਾਣਾ ਅਦਾਲਤ 'ਚ ਇਸ ਨੂੰ ਪੇਸ਼ ਕਰਕੇ ਅਦਾਲਤ ਤੋਂ ਰਿਮਾਂਡ ਦੀ ਮੰਗ ਵੀ ਕਰਾਂਗੇ। ਪੁਲਿਸ ਕੀ ਬੜੀ ਕਾਮਯਾਬੀ ਹੈ, ਇੰਨੀ ਜ਼ਿਆਦਾ bhuki ਬਰਾਮਦ ਹੋਈ ਹੈ।
ਮਾਨਯੋਗ ਪੰਜਾਬ ਸਰਕਾਰ ਦੇ ਜਿਹੜੀ ਅਭਿਆਨ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਸੰਬੰਧ ਵਿੱਚ ਕੱਲ੍ਹ ਨਾਕਾਬੰਦੀ ਕੀਤੀ ਹੋਈ ਸੀ ਮੁਖਬਰੀ ਦੇ ਆਧਾਰ 'ਤੇ ਜੀ। JKM resort ਹੈ Khanauri to Patran highway main road 'ਤੇ, ਉੱਥੇ ਨਾਕਾਬੰਦੀ ਕਰਕੇ ਮੁਖਬਰੀ ਦੇ ਆਧਾਰ 'ਤੇ ਇੱਕ ਕੰਟੇਨਰ ਨੰਬਰ HR ਇਹਨੂੰ ਰੋਕਿਆ ਜੀ। ਰੋਕ ਕੇ ਉਹਦਾ ਨਾਂ ਪਤਾ ਪੁੱਛ ਕੇ ਜੋ ਬੰਦਾ ਜੱਟੇ ਖੇੜੇ ਦਾ, ਰੱਤਾ ਖੇੜਾ ਪਿੰਡ ਪੈਂਦਾ ਥਾਣੇ ਗੂਲੇ 'ਚ, ਪੁੱਛਤਾਛ ਕੀਤੀ ਜੀ। DSP ਸਾਹਿਬ ਸਰ ਇੰਦਰਪਾਲ ਸਿੰਘ ਚੌਹਾਨ DSP ਸਾਹਿਬ ਪਾਤੜਾਂ ਮੌਕੇ 'ਤੇ ਬੁਲਾਏ, ਜਿਨ੍ਹਾਂ ਦੀ ਰਹਿਨੁਮਾਈ ਹੇਠ ਗੱਡੀ ਦੀ ਸਰਚ ਕੀਤੀ ਜੀ। ਉਹਦੇ ਵਿੱਚੋਂ 90 ਬੋਰੀਆਂ bhuki ਚੂਰਾ ਪੋਸਤ ਵਜਨੀ 20-20 ਕਿਲੋਗ੍ਰਾਮ, ਕੁੱਲ 1800 ਕਿਲੋਗ੍ਰਾਮ ਜੋ ਪਲਾਸਟਿਕ ਦੇ ਗੱਟਿਆਂ ਵਿੱਚ ਚਿੱਟੇ ਰੰਗ ਦੇ 'ਚ ਬੰਨੀ ਹੋਈ ਸੀਗੀ, ਬਰਾਮਦ ਹੋਈ ਹੈ। ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋਸ਼ੀ ਦਾ ਰਿਮਾਂਡ ਲੈ ਕੇ ਅੱਗੇ ਫਿਰ ਪੁੱਛਗਿੱਛ ਕੀਤੀ ਜਾਊਗੀ।
ਕੋਈ ਪਿਛਲੀ ਬੈਕਗ੍ਰਾਉਂਡ का भी करना है पता?
ਅਜੇ ਸਾਰਾ ਰਿਮਾਂਡ ਤੋਂ ਬਾਅਦ ਹੀ ਕਹਿ ਸਕਦੇ ਹਾਂ ਜੀ।
ਬੜੀ ਕਾਮਯਾਬੀ ਹੈ। ਇੰਨੀ bhuki ਕਿ ਲਿਆ ਕਿੱਥੋਂ, ਰਾਜਸਥਾਨ ਤੋਂ ਲਿਆ, ਕਿੱਥੋਂ ਦਾ?
ਅਜੇ ਸਾਰਾ ਕੁਛ ਨਹੀਂ ਜੀ, ਦੱਸ ਨਹੀਂ ਰਿਹਾ ਜੀ।
ਦੱਸ ਨਹੀਂ ਰਿਹਾ।
ਰਿਮਾਂਡ ਦੋਨੇ ਰਿਮਾਂਡ ਕਰਾਂਗੇ ਜੀ ਪੁੱਛਗਿੱਛ।
ਇਹ ਤਾਂ ਜੀ ਰਾਜਸਥਾਨ ਚ ਲਿਆਂਦਾ ਸੀ, ਪਤਾ ਨਹੀਂ ਕਿੰਨੀਆਂ ਨੇ।
ਅੱਛਾ।
ਇਕੱਲਾ ਹੀ ਨਹੀਂ। ਨਹੀਂ।
ਗੱਡੀ ਕਿੱਥੇ ਦੀ ਹੈ?
ਪਤਾ ਨਹੀਂ ਗੱਡੀ ਕਿੱਥੋਂ ਦੀ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.